ਸਤਿਗੁਰੂ ਕਹਿੰਦੇ, ਜੇ ਇਸ ਇਨਸਾਨ ਦੇ ਇਨਸਾਨੀਅਤ ਮਰ ਜਾਵੇ ਤਾਂ ਫਿਰ ਇਹ ਕਿਸੇ ਕੰਮ ਦਾ ਨਹੀਂ। ਜੇ ਇਸ ਇਨਸਾਨ ਦੇ ਅੰਦਰੋਂ ਪਸ਼ੂ ਬਿਰਤੀ ਮਰ ਜਾਵੇ, ਫਿਰ ਇਹ ਕੰਮ ਸਵਾਰ ਲੈਂਦਾ ਹੈ। ਜੇ ਮਨੁੱਖ ਦੇ ਅੰਦਰੋਂ ਮਨੁੱਖਤਾ ਮਰ ਗਈ, ਮਨੁੱਖ ਕਿਸੇ ਕੰਮ ਦਾ ਨਹੀਂ। ਜੇ ਮਨੁੱਖ ਦੇ ਅੰਦਰੋਂ ਪਸ਼ੂ ਬਿਰਤੀ ਮਰ ਗਈ, ਕਹਿੰਦੇ ਆਪਣੇ ਕੰਮ ਸਵਾਰ ਲੈਂਦਾ, ਆਪਣਾ ਜੀਵਨ ਸਵਾਰ ਕੇ ਚਲੇ ਜਾਂਦਾ ਇਸ ਸੰਸਾਰ। ਨਰੂ ਮਰੈ ਨਰ ਕਾਮ ਨਾ। ਸਤਿਗੁਰੂ ਕਹਿੰਦੇ ਕਿਤੇ ਕੰਮ ਨਹੀਂ। ਪਸ਼ੂ ਮਰੈ ਦਸ ਕਾਸ ਹੋਵੈ। ਇਹਦੇ ਅੰਦਰੋਂ ਪਸ਼ੂ ਬਿਰਤੀ ਮਰ ਗਈ ਨਾ, ਇਹ ਬਿਰਤੀ ਮਰ ਗਈ, ਖਤਮ ਹੋ ਗਈ, ਪਸ਼ੂ ਬਿਰਤੀ ਖਤਮ ਹੋ ਗਈ। ਜਿਹਨੂੰ ਮਹਾਰਾਜ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ। ਐਵੇਂ ਲੋਕ ਵਿਖਾਵਾ ਕਰਦਾ ਕਿ ਮੈਂ ਮਨੁੱਖ ਹਾਂ। ਕਹਿੰਦੇ ਤੂੰ ਤਾਂ ਪਸ਼ੂ ਹੈ, ਤੇਰੀ ਅੰਦਰ ਬਿਰਤੀ ਪਸ਼ੂ ਦੀ ਹੈ, ਕੰਮ ਤੂੰ ਪਸ਼ੂਆਂ ਵਾਲੇ ਕਰਦਾ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮੈ ਹਾਰੇ। ਦੀਨ ਕਹਿੰਦੇ ਧਰਮ, ਰੱਬ ਦਾ ਨਾਮ ਲੈਣਾ ਛੱਡ ਦਿੱਤਾ। ਕਹਿੰਦੇ ਪਸ਼ੂਆਂ ਵਾਂਗ ਪੇਟ ਭਰ ਕੇ ਪੈ ਜਾਂਦੇ। ਧਰਮ ਨੂੰ ਵਿਸਾਰੇ ਦਾ ਭਾਵ ਰੱਬ ਦਾ ਨਾਮ ਹੀ ਨਹੀਂ ਲੈਣਾ। ਜੇ ਮਨੁੱਖ ਦੇ ਅੰਦਰੋਂ ਮਨੁੱਖਤਾ ਮਰ ਗਈ, ਕਿਤੇ ਕੰਮ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜੇ ਇਹਦੇ ਅੰਦਰੋਂ ਪਸ਼ੂ ਬਿਰਤੀ ਮਰ ਗਈ, ਫਿਰ ਆਪਣੇ ਜੀਵਨ ਦੇ ਵਿੱਚ ਇਹ ਆਪਣੇ ਕਾਰਜ ਸਵਾਰ ਕੇ ਚਲੇ ਜਾਂਦਾ ਹੈ, ਆਪਣੇ ਜੀਵਨ ਨੂੰ ਸਫਲ ਕਰਕੇ ਜਾਂਦਾ ਹੈ। ਇਹਦੇ ਅੰਦਰੋਂ ਪਸ਼ੂ ਬਿਰਤੀ ਮੁੱਕ ਜਾਵੇ, ਫਿਰ ਇਹਦਾ ਜੀਵਨ ਸਫਲ ਹੈ।